ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਭਾਈ ਗੁਰਬਾਜ ਸਿੰਘ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ, ਮੁੱਖ ਸੇਵਾਦਾਰ, ਕਥਾਵਾਚਕ, ਸਿਰਮੌਰ ਸੰਸਥਾ ਦੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਪ੍ਰਬੰਧ ਹੇਠ ਜੋ ਗੁਰਦੁਆਰਾ ਸਾਹਿਬ ਪ੍ਰਬੰਧ ਚੱਲ ਰਹੇ, ਉਹਨਾਂ ਵਿੱਚ ਇਹਨਾਂ ਦਾ ਬਹੁਤ ਸਹਿਯੋਗ ਚੱਲ ਰਿਹਾ ਹੈ। ਸਾਡੇ ਕੈਂਪ ਬਾਰੇ ਅੱਜ ਉਦਘਾਟਨ ਕਰਨ ਆਏ ਨੇ, ਦੋ ਸ਼ਬਦ ਕਹਿਣਗੇ ਭਾਈ ਗੁਰਬਾਜ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, बस एक ही हिंद में तीर्थ है यात्रा के लिए, कटाई बाप ने बचे जहाँ खुदा के लिए। चमक है मेहर की चमकौर तेरे घरों में, यहीं से सितारे बन के गए आसमां के लिए। ਉਹ ਪਾਵਨ ਪਵਿੱਤਰ ਅਸਥਾਨ, ਜਿਹਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਹੈ ਔਰ ਜਿੱਥੇ ਦੋਵੇਂ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਸਾਹਿਬਾਨਾਂ ਨੇ ਔਰ ਤਕਰੀਬਨ 40 ਸਿੰਘਾਂ ਨੇ ਜਾਮੇ ਸ਼ਹਾਦਤ ਪ੍ਰਾਪਤ ਕੀਤੀ, ਉਸ ਸਥਾਨ ਤੇ ਦਰਬਾਰ ਖਾਲਸਾ ਨੂੰ ਸਮਰਪਿਤ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌ ਲੱਖਾ ਬਾਗ ਆਯੁਰਵੈਦਿਕ ਦੇਸੀ ਦਵਾਖਾਨਾ ਇਹਨਾਂ ਵੀਰਾਂ ਦੇ ਵੱਲੋਂ ਇਸ ਸਥਾਨ ਦੇ ਉੱਤੇ ਆਯੁਰਵੈਦਿਕ ਦਵਾਈਆਂ ਦਾ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ, ਜਿਸ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਬਜ਼ ਵੇਖ ਕਰਕੇ ਸਾਰੇ ਕਿਸਮ ਦੇ ਰੋਗਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ। ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਇੱਕ ਵਾਰੀ ਇਹਨਾਂ ਦੇ ਕੋਲ ਆ ਕਰਕੇ ਨਬਜ਼ ਵਿਖਾ ਕੇ, ਆਪਣੇ ਰੋਗ ਦੀ ਪਹਿਚਾਣ ਕਰਕੇ ਇਹਨਾਂ ਤੋਂ ਦਵਾਈ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਡਾਕਟਰ ਜਗਜੀਤ ਕੌਰ ਜੀ, ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ 2 ਮਿੰਟ ਬੋਲਦੇ ਜੀ। ਡਾਕਟਰ ਜਗਜੀਤ ਕੌਰ ਜੀ, ਡਾਕਟਰ ਜਗਜੀਤ ਕੌਰ ਜੀ ਸਾਡੇ ਸਰਕਾਰੀ ਫਤਿਹਪੁਰ ਡਿਸਪੈਂਸਰੀ ਤੋਂ ਆਏ ਨੇ, ਦੋ ਸ਼ਬਦ ਕਹਿਣਗੇ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਵੈਦ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਡਿਊਟੀ ਲਈ ਉਹਨਾਂ ਨੇ ਚੁਣਿਆ। ਇੱਥੇ ਹਮੇਸ਼ਾ ਮੈਂ ਇਹਨਾਂ ਦੇ ਜਦੋਂ ਵੀ ਕੈਂਪਸ ਲੱਗਦੇ ਨੇ, ਉਹਦੇ 'ਚ ਮੈਂ ਡਿਊਟੀ ਕਰਦੀ ਹਾਂ ਤੇ ਅਸੀਂ ਫ੍ਰੀ ਦਵਾਈਆਂ ਦੇ ਰਹੇ ਹਾਂ। ਕੈਂਪ ਜਿਹੜਾ ਹੈਗਾ ਅੱਜ 30 ਤਰੀਕ ਤੋਂ ਲੈ ਕੇ 2 ਤਰੀਕ ਤੱਕ ਹੈਗਾ ਹੈ ਤੇ ਤੁਸੀਂ ਸਾਰੇ ਜਣੇ ਇਸ ਕੈਂਪ 'ਚ ਆਓ ਤੇ ਆਪਣੀਆਂ ਜੋ ਵੀ ਦਵਾਈਆਂ, ਤੁਹਾਡੀਆਂ ਸਲਾਹ ਲੈਣੀ ਹੈ, ਕੋਈ ਦਵਾਈ ਲੈਣੀ ਹੈ, ਤਾਂ ਤੁਸੀਂ ਜ਼ਰੂਰ ਇਸ ਕੈਂਪ ਦਾ ਫਾਇਦਾ ਉਠਾਓ। Thank you.